ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਮੈਂ ਤੁਹਾਨੂੰ ਜਿਹੜੇ ਦੋ ਹੋਰ ਸੂਟ ਮੈਂ ਤਿਆਰ ਕੀਤੇ ਸੀਗੀ ਉਹ ਦਿਖਾਵਾਂਗੀ। ਤੇ ਇਹਦੇ ਵਿੱਚ ਮੈਂ ਇਕੱਲੇ ਗਲੇ ਦੀ ਵੀਡੀਓ ਵੀ ਬਣਾਈ ਸੀਗੀ, ਮੈਂ ਕਿਸ ਤਰ੍ਹਾਂ ਗਲੇ ਦਾ ਡਿਜ਼ਾਈਨ ਜਿਹੜਾ ਇਹ ਬਣਾਇਆ ਹੈ। ਇਹ ਹੈਗਾ ਜੀ ਸਿੰਪਲ ਆਲ ਓਵਰ ਸੂਟ ਹੈਗਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਪਹਿਲਾਂ ਤਾਂ ਜਿਹੜਾ ਇਹਦਾ ਵੀ ਗਲਾ ਬਣਾਇਆ ਸੀਗਾ ਤੇ ਮੈਂ less ਲੈ ਦੇ ਨਾਲ ਤੇ less ਲੈ ਲਈ ਜਿਹੜਾ ਆਹ ਵਾਲਾ ਕਲਰ ਹੈ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਉੱਠਵਾਂ ਜਿਹਾ ਕਲਰ ਹੁੰਦਾ ਨਾ, ਥੋੜ੍ਹਾ ਵਧੀਆ ਲੱਗਦਾ, ਇਸ ਲਈ ਮੈਂ ਇਸ ਕਲਰ ਦੀ ਜਿਹੜੀ less ਲਿੱਤੀ ਹੈ। ਤੇ ਨਾਲ ਇਹ ਵਾਲਾ ਕੱਪੜਾ ਵੀ ਇਸ ਕਲਰ ਦਾ ਲਗਾਇਆ ਹੈ। ਤੇ ਵੀ ਗਲਾ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ। ਤੇ ਨਾਲ ਹੀ less ਜਿਹੜੀ ਆਪਾਂ ਇੱਥੇ ਵੀ ਐਡ ਕਰ ਦਿੱਤੀ ਬਾਜੂ ਤੇ। ਆਹ ਦੇਖੋ, ਇਹ ਵਾਲੀ ਮੈਂ ਗੁੰਮ less ਲਗਾਈ ਹੈ। ਆਹ ਦੇਖੋ ਇਸ ਤਰ੍ਹਾਂ ਕਰਕੇ, ਤੇ ਫੇਰ ਲਗਾਤੀ ਚੌਕ, ਫੇਰ ਲਗਾਤੀ ਇੱਧਰ ਚਾਕਾਂ ਤੇ, ਚਾਕਾਂ ਤੇ ਵੀ ਗੁੰਮ less ਲਗਾਈ ਹੈ। ਤੇ ਤੁਸੀਂ ਦੇਖ ਸਕਦੇ ਆ ਕਿ ਇੱਕ less ਲਗਾਉਣ ਦੇ ਨਾਲ ਹੀ ਸੂਟ ਦੀ ਲੁੱਕ ਜਿਹੜੀ ਕਿੰਨੀ ਜ਼ਿਆਦਾ ਵਧੀਆ ਹੋ ਗਈ। ਤੇ ਹੋਰ ਕੁਝ ਵੀ ਇਹਦੇ 'ਤੇ ਵਾਧੂ ਕਰਨ ਦੀ ਲੋੜ ਨਹੀਂ। ਕਿਤੇ ਵੀ ਅਸੀਂ ਆਉਣ ਜਾਣ ਲਈ ਨੋਰਮਲ ਜਿਹੜਾ ਅਸੀਂ ਬਾਹਰ ਅੰਦਰ ਜਾਂਦੇ ਹਾਂ ਬਾਜ਼ਾਰ ਵਗੈਰਾ, ਤੇ ਇਹ ਸੂਟ ਪਾ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੂਜਾ ਸੂਟ। ਇਹ ਵੀ ਹੈਗਾ ਆਲ ਓਵਰ, ਤੇ ਇਹ ਸੀਤਾ ਜੀ ਪਲਾਜੋ ਦੇ ਨਾਲ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਦੇ ਉੱਪਰ less ਲਗਾਤੀ ਤੇ ਸਿੰਪਲ ਪਲਾਜੋ ਜਿਹੜਾ ਆਪਾਂ ਬਣਾਇਆ ਹੈ, ਮੋਹਰੀ ਰੱਖੀ ਇਹਦੀ 10 ਇੰਚ। ਤੇ ਅਸੀਂ ਚਾਹੁੰਦੇ ਜਿਹੜੀ less ਇੱਥੇ ਵੀ ਲਗਾ ਸਕਦੇ ਸੀ, ਪਰ ਜਿਨ੍ਹਾਂ ਨੇ ਸਿਲਾਈ ਕਰਾਇਆ ਤੇ ਉਹਨਾਂ ਨੂੰ ਇੱਥੇ ਹੀ ਪਸੰਦ ਸੀਗਾ। ਤੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਇਹ ਸੂਟ। ਆਹ ਦੇਖੋ, ਤੇ ਹੁਣ ਹੈਗੀ ਇਹਦੀ ਸ਼ਰਟ। ਸ਼ਰਟ ਤੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਗਲਾ ਹੈ ਇਹ ਕੋਲਰ ਵਾਲਾ ਬਣਾਇਆ। ਦੇਖੋ ਇਸ ਤਰ੍ਹਾਂ ਕਰਕੇ ਸਿੰਪਲ ਕੋਲਰ ਵਾਲਾ ਗਲਾ ਬਣਾਇਆ ਤੇ ਬਾਜੂ ਤੇ ਵੀ ਇਸ ਤਰ੍ਹਾਂ ਕਰਕੇ ਲਗਾਤੀ less, ਤੇ ਫੇਰ ਲਗਾਤੀ ਤੇ ਪੱਲੇ ਤੇ। ਆਹ ਤੁਸੀਂ ਦੇਖ ਸਕਦੇ ਕਿੰਨਾ ਸੋਹਣਾ ਲੱਗਦਾ। ਇਸ ਤਰ੍ਹਾਂ ਤੁਸੀਂ ਇੱਕ ਸਿੰਪਲ ਸੂਟ ਨੂੰ less ਦੇ ਨਾਲ ਕਿੰਨਾ ਸੋਹਣਾ ਬਣਾ ਸਕਦੇ ਆ। ਆਹ ਦੇਖੋ, ਤੇ ਆਪਾਂ ਕਿਤੇ ਵੀ ਛੋਟੇ ਮੋਟੇ ਜਿੱਦਾਂ ਕਿਤੇ ਬਾਹਰ ਅੰਦਰ ਜਾਣਾ ਜਾਂ ਕਿਤੇ ਗੁਰਦੁਆਰਾ ਸਾਹਿਬ ਜਾਣਾ ਤੇ ਇਹਨੂੰ ਵੇਅਰ ਕਰ ਸਕਦੇ ਹਾਂ। ਤੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਮੇਰੀ ਸਿੰਪਲ ਸੂਟਾਂ ਨੂੰ less ਲਗਾ ਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਸ਼ੇਅਰਿੰਗ ਤੇ ਸਿੰਪਲ ਸੂਟਾਂ ਨੂੰ ਲੈਸ ਲਗਾ ਕੇ ਆਪਾਂ ਕਿੱਦਾਂ ਵਧੀਆ ਲੁੱਕ ਦੇ ਸਕਦੇ ਆ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤੇ ਲਾਈਕ ਕਰ ਦਿਓ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਆ, ਤੇ ਪਲੀਜ਼ ਸ਼ੇਅਰ ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਤੁਸੀਂ ਬਹੁਤ ਜ਼ਿਆਦਾ ਘੱਟ ਕਰਦੇ ਆ। ਤੇ ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਸਵਸਥ ਰਹੋ, ਮਸਤ ਰਹੋ। ਚੰਗਾ ਜੀ, ਰੱਬ ਰਾਖਾ।